ਸੋ ਕੈਨੇਡਾ ਨੂੰ ਲੈ ਕੇ ਸੁਨੇਹਾ ਮੈਮ ਹੁਣੀ ਇੱਕ ਬਹੁਤ ਮਹੱਤਵਪੂਰਨ ਟੌਪਿਕ ਦੇ ਉੱਤੇ ਵਿਦਿਆਰਥੀਆਂ ਦੇ ਨਾਲ ਇਨਫੋਰਮੇਸ਼ਨ ਸਾਂਝੀ ਕਰਨਗੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸਾਰੇ ਵਿਦਿਆਰਥੀ ਇਹ ਸੋਚ ਕੇ ਹੀ ਦਾਖਲੇ ਲੈਂਦੇ ਨੇ, ਆਪਣੀ ਜ਼ਿੰਦਗੀ ਪਲਾਨ ਕਰਦੇ ਨੇ ਕਿ ਕੈਨੇਡਾ 'ਚ ਸਪਟੰਬਰ ਜਾਂ ਜਨਵਰੀ ਇਨਟੇਕ ਵੇਲੇ ਕਿਹੜੇ Courses ਦੀ ਡਿਮਾਂਡ ਹੈ। ਪਰ ਅਸੀਂ ਇਹ ਵੀ ਗੱਲ ਜ਼ਿਹਨ 'ਚ ਰੱਖੀਏ ਕਿ ਅੱਜ ਜਿਨ੍ਹਾਂ Courses ਦੀ ਡਿਮਾਂਡ ਹੈ, ਤੁਹਾਡਾ ਕੋਰਸ ਮੁੱਕਣ ਤੋਂ ਬਾਅਦ ਦੋ ਸਾਲ ਬਾਅਦ ਵੀ ਕੀ ਉਹਨਾਂ Courses ਦੀ ਡਿਮਾਂਡ ਰਹੇਗੀ? ਅਜਿਹੇ ਹਾਲਾਤਾਂ 'ਚ ਤੁਸੀਂ ਕਿਵੇਂ ਤੈਅ ਕਰੋ ਕਿ ਤੁਸੀਂ ਕਿਹੜਾ ਕੋਰਸ ਲੈਣਾ ਹੈ? ਪੂਰੀ ਕਲੈਰਿਟੀ ਸੁਨੇਹਾ ਮੈਮ ਸਾਡੇ ਨਾਲ ਸਾਂਝੀ ਕਰਨਗੇ। ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਇਸ ਟੌਪਿਕ ਨੂੰ ਐਡਰੈਸ ਕਰੋ।
So Canada study visa September intake ਜਾਂ ਜਨਵਰੀ ਇਨਟੇਕ ਦੀ ਗੱਲ ਕਰੀਏ ਤਾਂ Courses ਨੂੰ ਲੈ ਕੇ ਸਟੂਡੈਂਟਸ ਦੇ ਵਿੱਚ ਇੱਕ ਨਵੀਂ ਕਨਫਿਊਜ਼ਨ ਬਣ ਗਈ ਆ। ਦੇਖੋ, ਪਹਿਲੇ ਇੱਕ ਬਹੁਤ ਹੀ ਕਲੀਅਰ ਚੀਜ਼ ਹੁੰਦੀ ਸੀਗੀ ਕਿ ਤੁਹਾਡੇ ਰੈਲੇਵੈਂਟ ਜਿਹੜੀ ਸਟੱਡੀ ਹੈਗੀ ਆ, ਅਸੀਂ ਉਹ ਕੋਰਸ ਅਡਾਪਟ ਕਰਦੇ ਸੀ, ਬਟ ਹੁਣ ਸਟੂਡੈਂਟ ਇੱਕ ਨਵੀਂ ਟਰੈਕ ਤੇ ਚੱਲਣ ਲੱਗ ਪਿਆ ਕਿ ਉਹ ਉਹ Courses ਲੈ ਰਿਹਾ ਜਿੱਥੇ ਉਹ ਡਿਮਾਂਡ ਦੇ ਵਿੱਚ ਹੈਗੀ ਆ, ਸੀਆਰਪੀ ਜਿਹਦਾ ਇਸ ਟਾਈਮ ਹਾਈ ਚੱਲ ਰਿਹਾ ਵਾ ਔਰ ਉਹਨਾਂ ਦੀ ਪੀਆਰ ਈਜ਼ੀ ਹੋ ਜੂਗੀ। ਸੋ ਇਹਦੇ ਵਿੱਚ ਕੀ ਹੈਗਾ ਕਿ ਸਭ ਤੋਂ ਪਹਿਲੇ visa ਲੈਣਾ ਪਹਿਲੇ ਜ਼ਰੂਰੀ ਆ, ਨਾ ਕਿ ਉੱਥੇ ਕਿਹੜੇ ਕੋਰਸ ਦੀ ਕੀ ਡਿਮਾਂਡ ਹੈਗੀ ਆ, ਉਹ ਬਾਅਦ ਦੀ ਗੱਲ ਆ। ਸਪੋਜ਼ ਕਰੋ ਇਸ ਟਾਈਮ ਅਗਰ ਉੱਥੇ ਪਲੰਬਿੰਗ ਪਲੰਬਰ ਦੀ ਜ਼ਰੂਰਤ ਆ ਜਾਂ ਇਲੈਕਟ੍ਰੀਸ਼ੀਅਨ ਦੀ ਜ਼ਰੂਰਤ ਆ, ਉਹ ਅੱਜ ਆ। ਜਦੋਂ ਤੁਸੀਂ ਆਪਣੀ ਕੰਪਲੀਟ ਕਰਨੀ ਸਟੱਡੀ, ਉਦੋਂ ਜ਼ਰੂਰੀ ਨਹੀਂ ਕਿ ਉਹ ਹੋਵੇ। ਸੋ ਮੋਰ ਫੋਕਸ ਕਿ ਤੁਸੀਂ ਪਹਿਲੇ ਆਪਣੇ ਕੋਰਸ ਦਾ ਰੈਲੇਵੈਂਟ ਦੇਖੋ, ਉਹਦਾ ਤੁਸੀਂ ਵੀਜ਼ੇ ਤੇ ਫੋਕਸ ਕਰੋ। ਐਂਡ ਸੈਕਿੰਡ ਚੀਜ਼, ਉਹ ਜਿੰਨੇ ਵੀ ਡਿਪਲੋਮਾਸ ਹੈਗੇ ਆ, ਸੋ ਡਿਪਲੋਮਾਸ ਤੇ ਵੀਜ਼ੇ ਨਹੀਂ ਲੱਗ ਰਹੇ ਆ। ਸ਼ਾਰਟ ਡਿਪਲੋਮਾਸ, ਸ਼ਾਰਟ Courses ਤੇ ਵੀਜ਼ਾਸ ਨਹੀਂ ਆਣੇ ਆ। ਤੁਸੀਂ ਇਸ ਚੀਜ਼ 'ਚ ਕਨਫਿਊਜ਼ ਨਾ ਹੋ, ਕਿਉਂਕਿ ਕੁਝ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਉਹ Courses ਕਰੋ ਜਿਹੜੇ ਡਿਮਾਂਡ 'ਚ ਆ, ਜਿਹੜੇ ਲਈ ਪੀਆਰ ਈਜ਼ੀ ਆ, ਬਟ ਅਗਰ ਤੁਸੀਂ ਡਿਗਰੀ ਪ੍ਰੋਗਰਾਮ ਦੇ ਵਿੱਚ ਜਾ ਰਹੇ ਹੋ ਤਾਂ ਤਾਂ ਤੁਹਾਡੀ ਤਾਂ ਵੀ ਪੀਆਰ ਈਜ਼ੀ ਆ। ਸੋ ਇਹ ਕਨਫਿਊਜ਼ਨ ਦੇ ਵਿੱਚ ਨਾ ਪਾਓ। ਨਾਰਮਲੀ ਦੇਖੋ ਤੁਹਾਡੀ ਪ੍ਰੋਫਾਈਲ ਦੇ ਨਾਲ ਕਿਹੜਾ ਕੋਰਸ ਰੈਲੇਵੈਂਟ ਹੈ and go for the degree, specially for arts and commerce students, ਕਿਉਂਕਿ ਆਰਟਸ ਔਰ ਕਮਰਸ ਵਾਲੇ ਅਰਲੀ ਚਾਈਲਡ ਐਜੂਕੇਸ਼ਨ ਹੋ ਗਿਆ ਜਾਂ ਕੁਝ ਹੈਲਥ ਦੇ ਹੋ ਗਏ ਛੋਟੇ ਛੋਟੇ Courses, ਜਿਹੜੇ ਕਿ ਉਹਨਾਂ ਦੇ ਡਿਪਲੋਮਾਸ ਉਹਨਾਂ ਦੀ ਪ੍ਰੀਵੀਅਸ ਸਟੱਡੀ ਦੇ ਨਾਲ ਵੀ ਨਹੀਂ ਮੈਚ ਕਰ ਰਿਹਾ। ਸੋ ਬਹੁਤ ਚੀਜ਼ਾਂ ਵਾ, ਇਸ ਟਾਈਮ ਕੈਨੇਡਾ ਦਾ visa ਲੈਣਾ ਈਜ਼ੀ ਟਾਸਕ ਨਹੀਂ ਹੈਗਾ। ਚਲੋ ਤੁਸੀਂ ਫੁੱਲ ਫੀ ਦੇ ਦੋਗੇ, ਜੀਆਈਸੀ ਦੇ ਦੋਗੇ, ਫਾਈਨੈਂਸ਼ੀਅਲਸ ਗੁੱਡ ਦਿਖਾ ਦੋਗੇ, ਬਟ ਇੱਥੇ ਆਪਣੀ ਹੁਣ ਗਲਤੀ ਨਾ ਕਰੋ, ਕਿਉਂਕਿ ਪਹਿਲੇ ਤਾਂ ਸਟੂਡੈਂਟਸ ਦਾ ਮਾਈਂਡ ਸੈਟਅਪ ਇਹ ਵੀ ਨਹੀਂ ਹੋ ਰਿਹਾ ਸੀ ਕਿ ਕਿਉਂ ਜੀਆਈਸੀ ਪੂਰੀ ਦਈਏ, ਕਿਉਂ ਫੀਸ ਪੂਰੀ ਦਈਏ, ਕਿਉਂ ਫੰਡਿੰਗ ਦਿਖਾਣੀ ਆ। ਬਟ ਜਦੋਂ ਰਿਫਿਊਜ਼ਲਸ ਆਉਣੀਆਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਜਦੋਂ ਤੁਸੀਂ ਦੇਖਿਆ ਪੰਜ ਪੁਆਇੰਟ ਪੰਜ ਵਾਲੇ ਦੀ ਰਿਫਿਊਜ਼ਲ ਆਈ ਜਾਂ ਜਿਹਨੇ ਫਾਈਨੈਂਸ਼ੀਅਲਸ ਨਹੀਂ ਦਿਖਾਏ, ਉਹ ਕੇਪਸ ਨੋਟਸ 'ਚ ਵੀ ਆ ਗਿਆ। ਸੋ ਥੋੜਾ ਜਿਹਾ ਮਾਈਂਡ ਡਿਵੈਲਪ ਹੋ ਗਿਆ ਕਿ ਹੁਣ ਸਾਨੂੰ ਆਹ ਚੀਜ਼ਾਂ ਕਰਨੀਆਂ ਪੈਣੀਆਂ। ਸਟਿਲ ਇਹ ਕੁਐਸਚਨਿੰਗ ਆਂਦੀ ਆ ਕਿ ਮੈਮ, ਪੂਰੀ G I C ਭਰੀਏ, ਨਾ ਭਰਾਂਗੇ ਤਾਂ visa ਨਹੀਂ ਆਏਗਾ। ਦੇਖੋ, ਕੋਈ ਹਾਰਡ ਐਂਡ ਫਾਸਟ ਰੂਲ ਤਾਂ ਹੈ ਹੀ ਨਹੀਂ ਆ, but the thing is competition ਆ। ਹੁਣ ਉਹਨਾਂ ਨੇ ਜਿਹੜਾ ਕੈਪਿੰਗ ਇੰਪਲੀਮੈਂਟ ਕਰਤੀ ਆ ਤਾਂ ਵੀਜ਼ਾਸ ਓਨੇ ਹੈਗੇ ਆ, ਤਾਂ ਆਬਵੀਅਸ ਆ ਨਾ ਕਿ ਜਿਹੜਾ ਹਰ ਪੈਰਾਮੀਟਰ ਨੂੰ ਫੁੱਲਫਿਲ ਕਰੂਗਾ visa, ਉਹਨੂੰ ਫਸਟ ਪ੍ਰੈਫਰੈਂਸ ਦਿੱਤੀ ਜਾਊਗੀ, ਕਿਉਂਕਿ ਉਹਨਾਂ ਨੇ ਆਪਣੇ ਪੂਰੇ ਸਾਲ ਦਾ ਕੋਟਾ ਪੂਰਾ ਕਰਨਾ। ਸੋ ਬਹੁਤ ਚੀਜ਼ਾਂ ਹੈਗੀਆਂ, ਉਹਦੇ ਲਈ ਤੁਹਾਨੂੰ ਇੱਕ ਪ੍ਰੋਪਰ ਗਾਈਡਲਾਈਨ ਦੀ ਜ਼ਰੂਰਤ ਹੈਗੀ ਆ। ਤੁਸੀਂ ਅਸੈਸਮੈਂਟ ਕਰਵਾਉਣਾ ਚਾਹੁੰਦੇ ਹੋ, ਫ੍ਰੀ ਆਫ ਕਾਸਟ ਅਸੈਸਮੈਂਟ ਕਰਵਾ ਸਕਦੇ ਹੋ ਔਰ ਅਗਰ ਤੁਸੀਂ ਕੈਨੇਡਾ ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਹੋ ਤਾਂ ਤੁਹਾਡੇ ਤੋਂ ਪਹਿਲੇ ਕੋਈ ਵੀ ਪ੍ਰੋਸੈਸਿੰਗ ਫੀਸ ਨਹੀਂ ਲਿੱਤੀ ਜਾਏਗੀ।
ਸੋ ਬਹੁਤ ਬਹੁਤ ਧੰਨਵਾਦ ਜੀ। ਬਹੁਤ ਮਹੱਤਵਪੂਰਨ ਟੌਪਿਕ ਸਾਡੇ ਅੱਜ ਦੇ ਐਕਸਪਰਟ ਨੇ ਸਾਡੇ ਨਾਲ ਸਾਂਝਾ ਕੀਤਾ ਹੈ ਔਰ ਮੈਂ ਸਾਰੇ ਵਿਦਿਆਰਥੀਆਂ ਨੂੰ ਕਹੂੰਗਾ, ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰੋ, ਤੁਸੀਂ ਨੇੜੇ ਦੇ ਦਫ਼ਤਰ 'ਚ ਜਾਓ, ਐਕਸਪਰਟ ਦੇ ਨਾਲ ਗੱਲਬਾਤ ਕਰੋ। ਕੋਈ ਵੀ ਕਨਫਿਊਜ਼ਨ ਹੈ, ਜਦੋਂ ਤੱਕ ਉਹ ਕਲੀਅਰ ਨਹੀਂ ਹੋ ਜਾਂਦੀ, ਕਲੈਰਿਟੀ ਨਹੀਂ ਹੋ ਜਾਂਦੀ, ਤਦ ਤੱਕ ਆਪਣੀ ਜ਼ਿੰਦਗੀ ਦੇ ਫੈਸਲੇ ਨਾ ਕਰੋ। ਤੁਸੀਂ ਨੇੜੇ ਦੀ ਬ੍ਰਾਂਚ ਨਿੱਜੀ ਤੌਰ ਤੇ ਜਾਓ, ਤੁਸੀਂ ਆਨਲਾਈਨ ਸੰਪਰਕ ਕਰੋ, ਈਮੇਲ ਕਰੋ ਜਾਂ ਤੁਸੀਂ ਟੈਲੀਫੋਨ ਦੇ ਉੱਤੇ ਗੱਲ ਕਰੋ। ਸੋ ਕਲੈਰਿਟੀ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ। Thank you so much.